ਕੱਦੂ, ਭਿੰਡੀਆਂ, ਕਰੇਲੇ, ਮਿੱਠੇ ਮਿੱਠੇ ਬੱਬੂ ਗੋਸ਼ੇ ਤੇ ਕੇਲੇ ਲੈ ਬਾਈ।
ਉਹ ਆ ਕੱਦੂ ਕੀ ਰੇਟ ਆ?
ਕੱਦੂ ਤੀਹ ਰੁਪਏ।
ਤੇ ਆ ਆਲੂ?
ਆਲੂ ਚਾਲੀ ਰੁਪਏ।
ਯਾਰ, ਸਬਜ਼ੀ ਤਾਂ ਬਹੁਤ ਮਹਿੰਗੀ ਹੈ, ਇਹਦਾ ਛੱਡ, ਤੂੰ ਮੈਨੂੰ ਫਰੂਟਾਂ ਦਾ ਦੱਸ।
ਫਰੂਟ ਆ ਵੇਖ, ਮਿੱਠੇ ਮਿੱਠੇ ਬੱਬੂ ਗੋਸ਼ੇ।
ਕਿੰਨੇ ਰੁਪਏ ਕਿਲੋ?
ਚਾਲੀ ਰੁਪਏ।
ਨਹੀਂ, ਕੇਲਿਆਂ ਦਾ ਦੱਸ।
ਕੇਲੇ ਸੌ ਦੇ ਢਾਈ ਕਿਲੋ।
ਇਹ ਤਾਂ ਯਾਰ ਉਦੋਂ ਵੀ ਮਹਿੰਗੇ ਆ।
ਬੋਲ ਕੀ ਪਾਵਾਂ?
ਤੇ ਆ ਪਪੀਤਾ ਕੀ ਰੇਟ ਆ?
ਪਪੀਤਾ ਸੱਠ ਰੁਪਏ ਆ।
ਓ ਯਾਰ, ਤੇਰੇ ਕੋਲ ਤਾਂ ਸਾਰਾ ਕੁਝ ਹੀ ਮਹਿੰਗਾ, ਕੋਈ ਉਹ ਚੀਜ਼ ਦੱਸ ਜਿਹੜੀ ਜਮਾਂ ਸਸਤੀ ਹੋਵੇ, ਇੱਕ ਹਿਸਾਬ ਦਾ ਫਰੀ ਵਾਲਾ ਕੰਮ ਹੀ ਹੋਵੇ।
ਹਾਂ ਹਾਂ ਹੈਗਾ, ਇੱਕ ਮਿੰਟ ਖੜ ਜਾ, ਉਹ ਵੀ ਹੈਗਾ। ਇਦੂੰ ਸਸਤਾ ਨਹੀਂ ਕੁਛ ਆਉਂਦਾ, ਇਹ ਤਾਂ ਜਮਾਂ ਸਸਤੀ ਚੀਜ਼ ਆ। ਲੈਣਾ ਨਹੀਂ ਕਰਨਾ ਨਹੀਂ ਕੁਛ, ਐਵੇਂ ਸਿਰ ਖਾਣ ਆ ਜਾਂਦੇ ਆ ਸਵਾਦ ਲੈਣ ਨੂੰ।
ਤੇਰੇ ਆਹ ਵੇਖ, ਪਤਾ ਨਹੀਂ ਕਿਹੜੀ ਬਿਮਾਰੀ ਪੈ ਗਈ ਯਾਰ ਇਹਨੂੰ।
ਰੋਕ ਰੋਕ, ਹੁਣੇ ਵੇਖ ਲੈਨੇ ਆ।
ਇੱਕ ਪਾਸੇ ਵਾਢੇ ਹੀ ਧਰਿਆ ਗਿਆ ਸਾਰਾ, ਪਰੇ ਨੂੰ ਸੁੱਕਦਾ ਹੀ ਤੁਰਿਆ ਜਾਂਦਾ ਯਾਰ।
ਗੱਲ ਤੇਰੀ ਪੱਕੀ ਆ ਓਏ। ਮੈਂ ਮੋਬਾਈਲ ਤੇ ਵੀਡੀਓ ਵੇਂਦਾ ਰਹਿਣਾ, ਜਦੋਂ ਇਹ ਵਾਢਾ ਧਰ ਲੇ, ਝੋਨਾ ਦਾ ਬਰੂਦ ਬਣ ਜਾਂਦਾ, ਖਤਮ ਹੋ ਜਾਂਦਾ, ਜਮਾਂ ਪਰਾਲੀ ਨਹੀਂ ਬਣ ਜਾਂਦੀ ਉਹਦੀ ਤਾਂ।
ਹਾਂ, ਇਹਦਾ ਹੱਲ ਕੀ ਹੋਊ ਹੁਣ ਯਾਰ?
ਹੱਲ ਯਾਰ ਤੂੰ ਮੈਨੂੰ ਦਚਿੱਤੀ ਚ ਪਾਤਾ, ਮੈਂ ਵੀਡੀਓ ਵੇਖੀ ਸੀ, ਇਹ ਤਾਂ ਬਈ ਕੋਈ ਹੱਲ ਨਹੀਂ।
ਉਹ ਕੀ ਗੱਲ ਹੋ ਗਈ?
ਹੋਣਾ ਕੀ ਹੈ ਯਾਰ, ਪਤਾ ਨਹੀਂ ਕਿਹੜੀ ਸਪਰੇਅ ਸਪਰੂ, ਪਤਾ ਨਹੀਂ ਕਿਹੜੀ ਰੇਹ ਪਾਤੀ ਇਹਨੇ, ਝੋਨਾ ਇਹਦਾ ਤਾਂ ਇੱਕ ਵਾਢਾ ਧਰ ਲਿਆ, ਮੱਚਣ ਲੱਗ ਗਿਆ ਬਈ।
<laughs> ਉਹ ਮੈਨੂੰ ਪਤਾ, ਪਰਸੋਂ ਦਾਰੂ ਨਾਲ ਡੱਕਿਆ ਨਾਗ ਵਾਂਗੂ ਮੇਲ ਦਾ ਘਾਲ ਹੀ ਪਾਉਂਦਾ ਫਿਰਦਾ ਸੀ, ਉਹ ਪੈ ਗਈ ਉੱਡ ਕੇ।
ਏੜੇ ਭੈਣ ਦੇ, ਮੈਨੂੰ ਵੀ ਛਿੱਛੋ ਪਿੰਜੀ ਦੀ ਪਾਈ ਫਿਰਦਾ।
ਮੈਂ ਪਰਸੋਂ ਪੀਤੀ ਸੀ।
ਪੀਤੀ ਕਾਹਨੂੰ ਸੀ, ਅੰਨਾ ਹੋਇਆ ਵਾ ਸੀ।